ਹਾਂ, ਕਿਵੇਂ ਕਰੀਦਾ ਪਿਆਰ ਮਰ ਜਾਣੀਏ ਨੀ, ਜਾਂਦੀ ਜਾਂਦੀ ਤੂੰ ਸਿਖਾ ਗਈ। ਹੋ ਨਹੀਂਓ ਨਿਭਣੀ ਸੀ ਯਾਰੀ ਤੇਤੋਂ ਸੋਹਣੀਏ ਨੀ, ਕਿਉਂ ਗਰੀਬਾਂ ਨਾਲ ਲਾ ਲਈ। ਹੋ ਤੈਨੂੰ ਬਹੁਤ ਸਮਝਾਇਆ ਮਰ ਜਾਣੀਏ ਨੀ, ਇੱਕ ਨਾਲ ਕਿਉਂ ਨੀ ਟਿਕਦੀ। ਹਾਂ, ਸਾਨੂੰ ਦੱਸ ਜਾਂਦੀ ਚੰਦਰੀਏ ਤੂੰ ਨੀ ਕਿੰਨੇ ਡਾਲਰਾਂ 'ਚ ਵਿਕਦੀ। ਹਾਂ, ਸਾਨੂੰ ਦੱਸ ਜਾਂਦੀ ਚੰਦਰੀਏ ਤੂੰ ਨੀ ਕਿੰਨੇ ਡਾਲਰਾਂ 'ਚ ਵਿਕਦੀ। ਹੋ ਕਿੰਨੇ ਡਾਲਰਾਂ 'ਚ ਵਿਕਦੀ ਹੋ। ਹਾਂ, ਮੈਨੂੰ ਆਇਆ ਨਾ ਯਕੀਨ ਮੇਰੇ ਯਾਰਾਂ ਦਾ ਨੀ, ਲੱਗੇ ਮੈਨੂੰ ਝੂਠ ਬੋਲਦੇ। ਹਾਂ, ਅੱਖੀਂ ਉੱਡਦਾ ਜਹਾਜ਼ ਤੇਰਾ ਵੇਖਿਆ ਨੀ, ਰਹਿ ਗਏ ਜਹਾਜ਼ ਵੇਖਦੇ। ਹੋ ਮੈਨੂੰ ਆਇਆ ਨਾ ਯਕੀਨ ਮੇਰੇ ਯਾਰਾਂ ਦਾ ਨੀ, ਲੱਗੇ ਮੈਨੂੰ ਝੂਠ ਬੋਲਦੇ। ਹੋ ਅੱਖੀਂ ਉੱਡਦਾ ਜਹਾਜ਼ ਤੇਰਾ ਵੇਖਿਆ ਨੀ, ਰਹਿ ਗਏ ਜਹਾਜ਼ ਵੇਖਦੇ। ਹੋ ਅੱਗੇ ਅੱਖਾਂ ਮੂਹਰੇ ਹਰ ਪਲ ਦਿਸਦੀ ਨੀ, ਅੱਜ ਸਾਨੂੰ ਕਿਉਂ ਨੀ ਦਿਸਦੀ। ਹਾਂ, ਸਾਨੂੰ ਦੱਸ ਜਾਂਦੀ ਚੰਦਰੀਏ ਤੂੰ ਨੀ ਕਿੰਨੇ ਡਾਲਰਾਂ 'ਚ ਵਿਕਦੀ। ਹਾਂ, ਸਾਨੂੰ ਦੱਸ ਜਾਂਦੀ ਚੰਦਰੀਏ ਤੂੰ ਨੀ ਕਿੰਨੇ ਡਾਲਰਾਂ 'ਚ ਵਿਕਦੀ। ਹੋ ਕਿੰਨੇ ਡਾਲਰਾਂ 'ਚ ਵਿਕਦੀ ਹੋ। ਹਾਂ, ਸਾਡਾ ਸਰ ਜਾਣਾ ਦਾਰੂ ਪੀ ਕੇ ਸੋਹਣੀਏ ਨੀ, ਰਹਿਣਾ ਔਖਾ ਤੇਰਾ ਹੋ ਜੂਗਾ। ਹਾਂ, ਜਿਹਨੂੰ ਸੱਦਿਆ ਮਲੰਗ ਤੈਨੇ ਕਹਿ ਕੇ ਨੀ ਹੱਸ ਤੇਰਾ ਨਾਮ ਲੈ ਦੂਗਾ। ਸਾਡਾ ਸਰ ਜਾਣਾ ਦਾਰੂ ਪੀ ਕੇ ਸੋਹਣੀਏ ਨੀ, ਰਹਿਣਾ ਔਖਾ ਤੇਰਾ ਹੋ ਜੂਗਾ। ਹਾਂ, ਜਿਹਨੂੰ ਸੱਦਿਆ ਮਲੰਗ ਤੈਨੇ ਕਹਿ ਕੇ ਨੀ ਹੱਸ ਤੇਰਾ ਨਾਮ ਲੈ ਦੂਗਾ। ਖੇੜੀ ਵਾਲਿਆ ਤੂੰ ਮੇਰਾ ਕਹਿੰਦੀ ਨਹੀਂ ਸੀ ਥੱਕਦੀ। ਹਾਂ, ਖੇੜੀ ਵਾਲਿਆ ਤੂੰ ਮੇਰਾ ਕਹਿੰਦੀ ਨਹੀਂ ਸੀ ਥੱਕਦੀ, ਹਾਂ ਨਾਮ ਲੈਂਦੀ ਕਿਉਂ ਨਹੀਂ ਦਿਸਦੀ। ਹਾਂ, ਸਾਨੂੰ ਦੱਸ ਜਾਂਦੀ ਚੰਦਰੀਏ ਤੂੰ ਨੀ ਕਿੰਨੇ ਡਾਲਰਾਂ 'ਚ ਵਿਕਦੀ। ਸਾਨੂੰ ਦੱਸ ਜਾਂਦੀ ਚੰਦਰੀਏ ਤੂੰ ਨੀ ਕਿੰਨੇ ਡਾਲਰਾਂ 'ਚ ਵਿਕਦੀ। ਹੋ ਕਿੰਨੇ ਡਾਲਰਾਂ 'ਚ ਵਿਕਦੀ ਹੋ। ਮਿਹਰਬਾਨੀ।